2599 ਰੁਪਏ ਦਾ ਪ੍ਰਿੰਟ ਰੇਟ ਆ ਜਿਹੜਾ ਲਿਖਿਆ ਹੋਇਆ ਇਹਦੇ ਤੇ।
जी।
ਤੇ ਆਪਣੇ ਕੋਲ ਕਿੰਨਾ ਦਾ ਇਹ?
अपने को दिया जा रहा है सर 999 रुपये में। हाँ जी सर, बिल्कुल जी।
999 ਰੁਪਏ ਦਾ ਤੁਹਾਨੂੰ ਮਿਲਣਾ ਹੈ। 2199 ਰੁਪਏ ਦੀ ਜਿਹੜੀ ਇਹ ਟੀ-ਸ਼ਰਟ ਹੈ, ਜਿਹੜੀ ਤੁਹਾਨੂੰ 599 ਰੁਪਏ ਦੇ ਵਿੱਚ ਮਿਲਣੀ ਹੈ। ਸਾਰੀਆਂ ਕੰਪਨੀ ਦੀਆਂ US polo ਦੀ ਜਿਹੜੀ ਇਹ ਟੀ-ਸ਼ਰਟ ਆ, ਦੇਖੋ ਆ ਲੋਗੋ ਵੀ ਲੱਗਿਆ ਹੋਇਆ ਇਹਦਾ। ਤੇ
25-25 हजार तक के बूट होते हैं। हमारे यहाँ पे मात्र ये 2-2 हजार रुपए में दिए। 2500 रुपए का ऑनलाइन है ये सैंडल, बट हमारे यहाँ पे अगर आप दो जोड़ी सैंडल लेते हो तो मात्र 1599 रुपए में दो जोड़ी।
ਅੱਛਾ, ਲਓ ਵੀ ਮਿੱਤਰੋ, ਅੱਜ ਤੁਹਾਨੂੰ ਬਠਿੰਡਾ ਦੀ ਸਾਰਿਆਂ ਨਾਲੋਂ ਵੱਡੀ ਸੇਲ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਜਿਹੜੇ ਗਰਮੀਆਂ ਦੇ ਕੱਪੜਿਆਂ ਤੋਂ ਇਲਾਵਾ ਹੋਰ ਚਾਦਰਾਂ ਜਾਂ ਘਰ ਦਾ ਜਿਹੜਾ ਹੋਰ ਵੀ ਸਮਾਨ ਹੁੰਦਾ, ਉਹ ਵੀ ਤੁਹਾਨੂੰ ਇੱਥੋਂ ਮਿਲਣਾ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤੇ ਬਠਿੰਡਾ ਦੇ ਛਾਬੜਾ ਪੈਲਸ ਦੇ ਵਿੱਚ ਖੜੇ ਆ, ਬ੍ਰਾਂਡ ਬਾਜ਼ਾਰ ਇੰਡੀਆ ਦੇ ਨਾਂ ਤੇ ਜਿਹੜੀ ਇੱਥੇ ਸੇਲ ਲੱਗੀ ਆ, ਬਹੁਤ ਵੱਡੀ ਸੇਲ ਆ, ਬਠਿੰਡੇ ਦੀ ਸਾਰਿਆਂ ਨਾਲੋਂ ਵੱਡੀ ਸੇਲ ਜਿਹੜੀ ਲੱਗੀ ਹੈ। ਤੇ ਬਾਈ ਆਪਣੇ ਨਾਲ ਨੇ। ਹੋਰ ਸਰ, ਕੀ ਹਾਲ ਹੈ? ਠੀਕ ਆ, बढ़िया।
बढ़िया सर, आप बताइए कैसे? हाँ जी सर।
अच्छा, बहुत बड़ी सेल आना, क्या कुछ मिलेगा यहाँ से?
जी सर, ये बठिंडा के लोगों के लिए पहली बार समर में इतनी बड़ी एग्जीबिशन लगी 90% ऑफ के साथ, जिसमें आपको बच्चों के कपड़े, मेंस के कपड़े, लेडीज के कपड़े और सबसे बड़ी बात है घर के सजावट के सारे सामान मिलेंगे, जैसे कि पिलोज, बेडशीट, होम जी बिल्कुल सर।
दिखाते भी जाए हम, जैसे ये पड़े हैं ना ਟਾਵਲ ਵਗੈਰਾ ਹੈ ਜੀ, ਇਹ ਤੁਹਾਨੂੰ ਟਾਵਲ ਮਿਲਣੇ ਇੱਥੋਂ, ਛੋਟੇ ਵੱਡੇ ਸਾਰੇ ਸਾਈਜ਼ ਮਿਲਣਗੇ ਜੀ।
जी ये टावल है जी। जी सर, ये 99 रुपीज़ में है जी।
99 ਆਹ ਰੇਟ ਦਿਖਾ ਦਿਆ ਨਾ, ਰੇਟ ਉੱਪਰ ਬਕਾਇਦਾ ਰੇਟ ਉੱਪਰ ਇਹਨਾਂ ਦੇ ਲੱਗਿਆ ਹੋਈ ਆ। ਜਿਵੇਂ ਇਹ 99 ਦਾ ਜਿਹੜਾ ਤੁਹਾਨੂੰ ਮਿਲਣੇ ਆ ਇਹ ਟਾਵਲ, ਛੋਟੇ ਵੱਡੇ ਸਾਈਜ਼।
जी।
ਤੇ ਇਸ ਤੋਂ ਇਲਾਵਾ ਇਹ ਕੀ ਚੀਜ਼ ਆ ਗਈ ਜੀ?
इसी तरीके से हमारे पास सर ये डोर मैट है, इसमें बड़े साइज भी है और ये 99 से हमारे प्राइसिंग स्टार्ट हो जाते हैं।
ਅੱਛਾ, ਇਹ ਵੀ 99।
हाँ जी सर।
ਅੱਛਾ, ਇੱਕ ਪੀਸ 99 ਦਾ, ਇੱਕ ਪੀਸ ਲੈਣਾ ਤੁਹਾਨੂੰ ਇਹ ਵੀ 99 ਰੁਪਏ ਦਾ ਮਿਲਣਾਗਾ।
जी
ਇਹ ਹੈਗਾ 199 ਰੁਪਏ ਦੇ ਵਿੱਚ, ਹਨਾ।
जी, ये बड़े साइज है सर, पूरा किंग साइज है
ਬੜਾ ਸਾਈਜ਼, ਵੱਡਾ ਸਾਈਜ਼ ਆ, ਪੂਰਾ ਫੁੱਲ ਸਾਈਜ਼ ਆ, ਦੇਖੋ ਹਨਾ, ਵੱਡੇ ਸਾਈਜ਼ ਦਾ ਜਿਹੜਾ ਇਹ ਟਾਵਲ ਆ ਗਿਆ ਤੇ 199 ਰੁਪਏ ਦੇ ਵਿੱਚ। ਅੱਛਾ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ, ਜਿੱਥੇ ਤੁਸੀਂ ਜਾਓਗੇ ਜਿਹੜੀ ਚੀਜ਼ ਲੈਣੀ ਹੈ ਉੱਥੇ ਰੇਟ ਤੁਹਾਨੂੰ ਬਕਾਇਦਾ ਉੱਥੇ ਲਿਖਿਆ ਮਿਲੂਗਾ, ਹਨਾ ਹਨਾ।
बिल्कुल सर।
ਤੇ ਇਹਦੇ ਵਿੱਚ ਸਾਰੇ ਵੱਡਾ ਸਾਈਜ਼ ਤੁਹਾਨੂੰ ਮਿਲਣਾ ਤੇ ਜਿੱਦਾਂ ਦੀ ਚੋਇਸ ਤੁਹਾਡੀ ਉਹ ਮਿਲ ਜਾਣੀ ਹੈ।
जी सर, जैसे कि आजकल गर्मियों की वजह से लोग प्लास्टिक कम यूज़ करते हैं, ये कॉटन है, इसमें फ्रूट भी रख सकते हैं और या सब्जी वगैरह भी रख सकते हैं। इसमें कई तरह के आइटम्स है, इसमें बच्चों के लिए बैग है, ऐसे ये टोकरी सब्जी के लिए, ये इसी तरीके से ड्राई फ्रूट बास्केट है, इसमें आप नमकीन कुछ भी रख सकते हो जी।
ਅੱਛਾ, ਇੱਕ ਇਹ ਵਾਲੀ ਆ ਗਈ ਹੈ ਨਾ। ਅੱਛਾ, ਵੀ ਪਲਾਸਟਿਕ ਤੋਂ ਦੂਰ ਰਹੋ ਤੁਸੀਂ। ਆਹ ਦੇਖੋ ਇਦਾਂ ਦੀਆਂ ਚੀਜ਼ਾਂ ਹਨਾ, ਛੋਟੀ ਛੋਟੀਆਂ ਕੌਲੀਆਂ ਬਣੀਆਂ, ਇਹਦੇ ਵਿੱਚ ਡਰਾਈ ਫਰੂਟ ਪਾ ਕੇ ਤੁਸੀਂ ਜੇ ਘਰੇ ਰਿਸ਼ਤੇਦਾਰ ਆਉਂਦੇ ਤਾਂ ਇਦਾਂ ਰੱਖ ਸਕਦੇ ਹੋ। ਇਹ ਵੀ 99 ਦਾ।
सबसे बड़ी बात है सर, यहाँ पे जो भी चीज़ें मिलेंगी आपको 99 से प्राइसिंग हमारे स्टार्ट हो जाते हैं।
ਅੱਛਾ, ਤੇ ਇਹ ਵੀ ਤੁਹਾਨੂੰ ਸਿਰਫ 99 ਰੁਪਏ ਦੇ ਵਿੱਚ ਇਹ ਮਿਲਣੀ ਹੈ।
जी सर।
ਤੇ ਇੱਧਰ ਤੁਹਾਨੂੰ ਆਪਾਂ ਅੱਗੇ ਲੈ ਚੱਲਦੇ ਹਾਂ। ਇਹ ਆਹ ਕੀ ਚੀਜ਼ ਇਹ ਕੱਪੜੇ ਪਾਉਣ ਵਾਸਤੇ?
ये सर लॉन्ड्री बैग है, जैसे कि हम कपड़े बगैर धोए होते हैं या धोए होते हैं तो इसमें डाल के नहीं, कुछ भी चीजें, लेकिन कपड़ों के लिए यूज करते हैं इसे। उसको ऐसे बंद कर सकते हैं ऊपर से, गंदे नहीं होंगे।
ਆਓ ਵੀ। ਬਿਲਕੁਲ ਬਿਲਕੁਲ।
जी।
ਤੇ ਇਹ ਟੋਕਰੀ ਦੇ ਵਿੱਚ ਤੁਸੀਂ ਕੱਪੜੇ ਪਾ ਕੇ ਰੱਖ ਸਕਦੇ ਹੋ। ਘਰੇ ਖਲਿਆਰਾ ਪਾਉਂਦੇ ਉਧਰ ਸਿੱਟ ਤੇ ਉਧਰ ਸਿੱਟ ਤੇ, ਚੁੱਪ ਕਰਕੇ ਆ ਟੋਕਰੀ ਇਹ ਘਰੇ ਹੋਊਗੀ ਤਾਂ ਇਹਦੇ ਵਿੱਚ ਜਿਹੜੇ ਵੀ ਤੁਹਾਡੇ ਧੋਣ ਵਾਲੇ ਕੱਪੜੇ ਨੇ ਇਹਦੇ ਵਿੱਚ ਰੱਖਣੇ, ਤੁਸੀਂ ਜਦੋਂ ਧੋਣੇ ਇਹਦੇ ਵਿੱਚੋਂ ਕੱਢ ਲੈਣੇ ਆ। ਤੇ ਇਹ ਸਿਰਫ 299 ਰੁਪਏ ਦੀ ਤੁਹਾਨੂੰ ਮਿਲਣੀ ਹੈ ਜੀ ਇਹ।
जी, ये सर लेडीज के टॉप है, गर्ल्स के।
ਅੱਛਾ,
जी, इसमें ड्रेसेस मिलेंगी, टॉप मिलेंगे मात्र 99 रुपीज में। इसमें सारी ब्रांड मिलेंगी आपको।
ਸਿਰਫ 99 ਰੁਪਏ ਦੇ ਵੀ।
जी, ये ब्रांडेड है, जैसे कि वेरामोडा, ओनली, मदाम, बेनेटन, केमिस्ट्री, इसी तरीके के।
ਹੂੰ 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 ਦੇਖੋ ਜਿਵੇਂ ਇਹ ਬ੍ਰਾਂਡ ਦਾ ਹੈਗਾ ਤੇ ਇਹਦਾ ਰੇਟ ਜਿਹੜਾ ਹੈਗਾ 399, ਯਾਨੀ ਕਿ 400 ਰੁਪਏ ਦਾ ਇਹ ਹੈਗਾ ਵੈਸੇ ਇਹਦੇ ਹਿਸਾਬ ਨਾਲ, ਤੇ ਇਹ 100 ਰੁਪਏ ਦਾ ਸਿਰਫ।
ये सर वैसे अगर हम बात करें तो रिटेल का रेट है 399।
ਹਾਂ,
अगर कंपनी की बात करें हम 1399 रुपए का, लेकिन सेल में ये 100 रुपए में दिया जा रहा है, सिर्फ 100 रुपए का।
ਸਿਰਫ 100 ਰੁਪਏ ਦਾ। 1399 ਵਾਲਾ ਤੁਹਾਨੂੰ 100 ਰੁਪਏ ਦੇ ਵਿੱਚ ਜਿਹੜਾ ਇਹ ਟੌਪ ਮਿਲਣਾ ਇੱਥੋਂ ਲੇਡੀਜ਼ ਦਾ, ਜਿਵੇਂ ਆਹ ਵਾਲਾ ਹੋ ਗਿਆ ਹਨਾ।
ये ऐसे ही ये सर टॉप है, सारे 99 99 रुपए में दिए जा रहे हैं।
ਹਾਂ, 99 ਯਾਨੀ ਕਿ 99 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਗੇ। ਤੇ ਉਹ ਆ ਦੇਖ ਲਓ 999 ਯਾਨੀ ਕਿ 1000 ਰੁਪਏ ਦਾ ਇਹ। ਤੇ ਇਹਦੇ ਵਿੱਚ ਤੁਹਾਨੂੰ ਸਾਰੇ ਸਾਈਜ਼, ਸਾਰੇ ਹਰੇਕ ਚੀਜ਼ ਮਿਲ ਜਾਣੀ ਹੈ।
जी सर।
ਤੇ ਉਸ ਤੋਂ ਬਾਅਦ ਇੱਧਰ ਸ਼ਾਰਟਸ ਆ ਗਏ ਜੀ।
जी, ये शॉर्ट्स है, कैफरीज है गर्ल्स के लिए,
ਦੇਖੋ ਇਹਦੇ ਵਿੱਚ ਵੀ ਇਹ 'ਚ ਸਾਰੇ ਸਾਈਜ਼ ਹੋਣਗੇ, ਇਹਦੇ ਵਿੱਚ ਵੀ ਸਾਰੇ ਸਾਈਜ਼ ਇਹਦੇ ਵਿੱਚ ਮਿਲ ਜਾਣੇ ਆ ਤੁਹਾਨੂੰ।
सारे साइज मिलेंगे सर यहाँ पे, लेके स्मॉल से लेके XXL, 3XL तक मिलेंगे साइज यहाँ पे।
ਅੱਛਾ, ਸਾਰੇ ਸਾਈਜ਼ ਤੁਹਾਨੂੰ ਮਿਲ ਜਾਣੇ ਆ।
जी सर,
ਸ਼ਾਰਟਸ ਲੈ ਲਓ ਚਾਹੇ ਕੈਪਰੀ ਲੈ ਲਓ, ਇਹਦੇ ਵਿੱਚ ਮਿਲ ਜਾਣੇ। ਇਹਦਾ ਰੇਟ ਕਿੰਨਾ ਗਾ?
ये 299 की सर।
299, 299 ਰੁਪਏ ਦੀ ਇਹ ਤੁਹਾਨੂੰ ਇੱਥੋਂ ਮਿਲ ਜਾਣੇ। ਸ਼ਾਰਟਸ ਲੈ ਲਓ ਜਾਂ ਕੈਪਰੀ। ਤੇ ਲੋਅਰ ਆ ਗਈ ਜੀ, ਇਹ ਲੇਡੀਜ਼ ਲੋਅਰ।
हाँ, ये लोअर्स है, लेडीज लोअर जी,
ਹਾਂ, ਇਹ ਆ ਗਈ ਲੋਅਰ ਇੱਧਰ। ਤੇ ਇਹਦੇ ਵਿੱਚ ਸਾਈਜ਼ ਸੂਜ ਕਿਹੜੇ ਮਿਲਣਗੇ ਜੀ?
सारे साइजेस मिलेंगे सर हर चीज में, हर चीज में साइजेस अवेलेबल होंगे सारे, स्मॉल से लेकर XXL, 3XL तक।
ਹਰ ਚੀਜ਼ ਮੇ ਸਭੀ। ਅੱਛਾ, ਸਾਰੇ ਸਾਈਜ਼ ਇਹਦੇ ਵਿੱਚ ਮਿਲ ਜਾਣੇ ਆ।
जैसे
ਇਹ ਸਿਰਫ ਤੁਹਾਨੂੰ ਮਿਲਣਾ 400 399 ਰੁਪਏ ਦੇ ਵਿੱਚ, ਹਨਾ।
जी सर, ये गर्ल्स के लिए जैगिंग है, ये सपोर्ट्स है सर, जैसे कि गर्ल्स में सपोर्ट्स, जी जी जी, उनके लिए है।
स्पोर्ट्स वगैरह करती हैं जो उनके लिए। हाँ,
ये मार्केट की अगर हम इसे बात करें तो ये 1500 रुपए की है।
ये वाली।
जी सर, आप ऑनलाइन भी चेक कर सकते हैं, बट हमारे यहाँ पे मात्र 400 रुपये में दी जा रही है।
तो अपने पास सिर्फ 399 रुपये। ਹਾਂ, ਆ ਚੈੱਕ ਕਰਾ ਦੇ, ਆ ਜਾ ਨੇੜੇ, ਆ ਨੇੜੇ ਆ ਕੇ ਦਿਖਾ ਦੀ ਆ ਕੰਪਨੀ ਦਾ ਨਾਮ ਸਾਰਾ ਕੁਝ।
जी
ਤੁਸੀਂ ਆਨਲਾਈਨ ਚੈੱਕ ਕਰਕੇ ਫਿਰ ਇਹਨਾਂ ਕੋਲੇ ਆ ਜਾਓ, ਫਿਰ ਤੁਹਾਨੂੰ ਪਤਾ ਲੱਗੂ ਰੇਟ ਦਾ ਕਿੰਨਾ ਕੁ ਫਰਕ ਆ ਨਾ।
जी,
ਸਾਈਜ਼ ਸਾਰੇ ਇਹਦੇ ਵਿੱਚ।
साइज सारे मिलेंगे सर, लेके 26 से लेके 40 तक।
ਅੱਛਾ, ਦੇਖੋ ਪੈਂਟ ਤੁਹਾਨੂੰ ਇਦਾਂ ਦੀ ਮਿਲ ਜਾਣੀ ਜੀਨਸ ਦੇ ਵਿੱਚ। ਤੇ ਇਹਨਾਂ ਦੇ ਰੇਟ ਵੀ ਜਿਹੜੇ, ਹਾਂ, ਆਹ ਵੀ ਦਿਖਾ ਦੀ ਨੇੜੇ ਆ ਕੇ ਨਾ, ਆਹ ਬ੍ਰਾਂਡ ਦੀ ਹੈਗੀ।
ये वेरा मोडा की सर ब्रांड है, वेरामोडा जी।
ਤੇ ਰੇਟ ਕਿੰਨਾ ਇਹਦਾ ਵੈਸੇ? 300 3299, 3299 ਦੀ ਹੈਗੀ ਹੈ।
ये सर 3299।
ਤੇ ਤੁਹਾਨੂੰ ਇੱਥੋਂ ਮਿਲਣੀ ਹੈ ਸਿਰਫ 799 ਰੁਪਏ ਦੇ ਵਿੱਚ। ਤੇ ਲੇਡੀਜ਼ ਕੁਰਤੀ ਇੱਧਰ ਦੇਖੋ ਤੁਸੀਂ, ਇਹ ਹੈਗੀ ਹੈ 299 ਰੁਪਏ ਦੇ ਵਿੱਚ ਸਿਰਫ ਤੁਹਾਨੂੰ ਮਿਲਣੀ ਹੈ।
हाँ जी सर,
ਤੇ ਸਾਈਜ਼ ਵਗੈਰਾ ਸਾਰੇ ਹੋਣਗੇ?
साइज वगैरह सारे होंगे सर इस तरह, XL, XXL, 3XL।
Size ਵਗੈਰਾ ਸਾਰੇ ਮਿਲ ਜਾਣ, ਬਾਕੀ ਫਿਟਿੰਗ ਵੀ ਹੋ ਜਾਂਦੀ ਹੋਊ ਨਾ।
जी सर, बिल्कुल सर।
ਬਾਕੀ ਫਿਟਿੰਗ ਵਗੈਰਾ ਵੀ ਹੋ ਜਾਂਦੀ ਹੈ ਤੇ ਜਿੱਦਾਂ ਪਏ ਨੇ ਕਲਰ ਵਗੈਰਾ, ਕਲਰ ਵੀ ਤੁਹਾਨੂੰ ਸਾਰੇ ਮਿਲ ਜਾਣੇ ਇਹਦੇ ਵਿੱਚ, ਜਿੱਦਾਂ ਦਾ ਕਲਰ ਚਾਹੀਦਾ ਹਰੇਕ ਕਲਰ ਤੇ ਸਾਈਜ਼ ਜਿਹੜਾ ਤੁਹਾਨੂੰ ਮਿਲਣਾ, ਉਹ ਵੀ ਸਾਰੀਆਂ ਕੰਪਨੀ ਦੀਆਂ ਤੁਹਾਨੂੰ ਬ੍ਰਾਂਡਡ ਜਿਹੜੀਆਂ ਚੀਜ਼ਾਂ ਮਿਲਣੀਆਂ।
जी जी,
ਇੱਧਰ ਵੀ ਜੀਨਸ ਦੀ ਪੈਂਟ ਆ ਗਈ, ਇਹ ਵੀ ਗਰਲਿਸ਼ ਨੇ ਜੀ।
ये भी गर्ल्स की ये जी,
ਹਾਂ, ਆਹ ਦੇਖੋ ਜਿਵੇਂ ਆ ਪਈ ਨਾ ਲੀ ਕੂਪਰ ਦੀ, ਆ ਦੇਖੋ ਆ ਲੀ ਕੂਪਰ ਦੇ ਵਿੱਚ ਸਿਰਫ ਤੁਹਾਨੂੰ ਮਿਲਣੀ ਹੈ 799 ਰੁਪਏ ਦੇ ਵਿੱਚ। ਤੇ ਉਹ ਤੁਸੀਂ ਮਾਰਕੀਟ 'ਚ ਲੈਣ ਜਾਓਗੇ ਤੇ ਖਾਸੀਆਂ ਮਹਿੰਗੀਆਂ ਮਿਲਣੀਆਂ ਤੁਹਾਨੂੰ।
ये बच्ची 3 पीस सेट है सर।
ਵਗੈਰਾ 'ਚ ਕੋਈ ਫੰਕਸ਼ਨ ਆ ਹਨਾ ਘਰੇ, ਤਾਂ ਉਹਦੇ ਵਿੱਚ ਤੁਸੀਂ ਪਾਉਣ ਵਾਸਤੇ ਇਦਾਂ ਦੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਇਹ ਸਾਈਜ਼ ਦੀਆਂ ਤੁਹਾਨੂੰ ਇੱਥੋਂ ਮਿਲਣੀਆਂ। ਤੇ ਇਹਨਾਂ ਦਾ ਰੇਟ ਕਿੰਨਾ ਕੁ ਹੈ ਜੀ?
ये सर अगर मार्केट की हम वैल्यू करें तो 4000 रुपये का है, बट यहाँ पे 999 रुपये में दिया जा रहा है
ਅੱਛਾ, 2599 ਰੁਪਏ ਦਾ ਪ੍ਰਿੰਟ ਰੇਟ ਆ ਜਿਹੜਾ ਲਿਖਿਆ ਹੋਇਆ ਇਹਦੇ ਤੇ।
जी।
ਤੇ ਆਪਣੇ ਕੋਲ ਕਿੰਨਾ ਦਾ ਇਹ?
अपने को दिया जा रहा है सर 999 रुपये में। हाँ जी सर बिल्कुल।
999 ਰੁਪਏ ਦਾ ਤੁਹਾਨੂੰ ਮਿਲਣਾ। 2599 ਰੁਪਏ ਵਾਲੀ ਚੀਜ਼ ਜਿਹੜੀ ਸਿਰਫ
ये 4200 रुपये की ऑनलाइन अगर चेक करोगे तो आप 3500 रुपये का ये पूरा सेट।
4200 ਰੁਪਏ ਦਾ। ਦੇਖੋ ਤੁਸੀਂ ਪੂਰਾ ਸੈੱਟ ਪੂਰੇ ਸੋਹਣੇ ਸੋਹਣੇ ਆ।
हाँ जी, मात्र यहाँ पे दिया जा रहा है 999 रुपये में
ਇੱਕ ਵਾਰੀ ਸਾਰੇ ਮਾੜੇ ਇੱਧਰ ਨੂੰ ਮਾਰਦੇ ਆ ਲੱਗੇ ਵੇ।
जी।
ਆ ਦੇਖੋ, ਆ ਸਾਰੇ ਜਿਹੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਹੈਗੇ ਦੁਪੱਟੇ ਵਾਲੇ ਬਗੈਰ ਉਹ ਤੋਂ ਵੀ।
हाँ जी,
ਤੇ ਕਲਰ ਤੁਸੀਂ ਦੇਖੋ ਹਰੇਕ ਇੱਕ ਤੋਂ ਇੱਕ ਸੋਹਣਾ, ਤੇ ਸਾਈਜ਼ ਸਾਰੇ ਤੁਹਾਨੂੰ ਮਿਲ ਜਾਣੇ ਆ ਇਹਦੇ ਵਿੱਚ। ਤੇ ਅੱਛਾ, ਬੈਲ ਬਾਟਮ ਦੇ ਵਿੱਚ,
बेल बॉटम है, जैसे कि हमारी डिमांड होती है बेल बॉटम की। जी सर, इस तरीके से बड़े साइज है और बेल बॉटम
ਬੈਲ ਬਾਟਮ ਦੇ ਵਿੱਚ, ਬੈਲ ਬਾਟਮ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਤੇ ਸਾਈਜ਼ ਜਿਹੜਾ ਮਰਜ਼ੀ ਲੈ ਜਾਓ ਹਨਾ, ਫੁੱਲ ਵੱਡਾ ਸਾਈਜ਼ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਣਾ ਤੇ ਛੋਟੇ ਸਾਈਜ਼ ਵੀ, ਸਾਰੇ ਸਾਈਜ਼ ਮਿਲਦੇ ਆ।
लिवाइस जी सर, सारे साइज मिलेंगे सर यहाँ पर जी सर।
ਤੇ ਸਿਰਫ 899 ਰੁਪਏ ਦੇ ਵਿੱਚ ਤੁਹਾਨੂੰ ਇਹ ਪੈਂਟ ਇੱਥੋਂ ਮਿਲਣੀ ਹੈ। ਤੇ ਸਾਰੀਆਂ ਕੰਪਨੀ ਦੀਆਂ ਪੈਂਟਾਂ ਜਿਹੜੀਆਂ 4-4 ਹਜ਼ਾਰ ਦੀਆਂ, 5-5 ਹਜ਼ਾਰ ਦੀਆਂ ਪੈਂਟਾਂ ਨੇ, ਤੁਹਾਨੂੰ ਉਹ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੀਆਂ ਕੰਪਨੀ ਦੀਆਂ।
ਕੰਪਨੀ ਦੇ
ਆਹ ਦੇਖੋ 2000 ਰੁਪਏ ਦੀ ਆਹ ਜਿਵੇਂ, ਤੇ ਆਹ ਰੇਟ ਦਿਖਾ ਦਈਏ ਇਹਦਾ, 2000 ਰੁਪਏ ਦੀ 199 ਤੇ ਹਾਂ ਸਿਰਫ 400 ਰੁਪਏ 'ਚ ਤੁਹਾਨੂੰ ਇਹ ਮਿਲਣੀ ਹੈਗੀਆਂ।
मात्र 400 रुपये में दी जा रही है सर
ਇਹ ਜੈਂਟਸ ਦੇ ਲਈ ਸ਼ਰਟ ਆ ਗਈ, ਇਹ 'ਚ ਵੀ ਸਾਰੇ ਸਾਈਜ਼ ਮਿਲਣਗੇ, ਸਾਰੇ ਸਾਈਜ਼।
के लिए शर्ट है सर जी सर। हर चीज में सारे साइज अवेलेबल होंगे हमारे पास, मेंस वुमेन्स किड्स।
ਸਾਰੇ ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਮਿਲਣੇ ਹੈਗੇ। ਤੇ ਸਿਰਫ 399 ਰੁਪਏ ਦੇ ਵਿੱਚ ਇਹ ਤੁਹਾਨੂੰ,
399 रुपये में शर्ट मिलेगी सर यहाँ पे, हमारे यहाँ पे जी सर बिल्कुल।
ਹਾਂ ਉਹ ਵੀ ਕੰਪਨੀ ਦੀ ਸ਼ਰਟ, ਨਾਲੇ ਬ੍ਰਾਂਡ ਦੀ ਸ਼ਰਟ ਹਨਾ। ਦੇਖੋ ਤੁਸੀਂ ਆਹ ਸ਼ਰਟ ਦੇਖੋ ਕਿੰਨੀ ਸੋਹਣੀ ਹੈ।
ये देखो सर, जैसे ये है, ये मैंने डाल भी रखी है खुद ने।
ਅੱਛਾ, ਐਸੀ ਹੋਗੀ 399 ਰੁਪਏ ਦੀ ਸ਼ਰਟ ਹੈ ਤੇ ਕਾਟਨ ਦੀ ਸ਼ਰਟ ਵਧੀਆ।
ये शर्ट मात्र 399 रुपये में जी। अगर आप नीचे मार्केट से लेने जाते हैं 1500 रुपये की शर्ट है ये जी सर
ਅੱਛਾ, ਜੇ ਆਹ ਜੈਂਟਸ ਦੀ ਫਾਰਮਲ ਪੈਂਟ ਆ ਗਈ ਹੈ ਨਾ।
जी, ऑफिशियल फॉर्मल पैंट है जी
ਇਹ ਫਾਰਮਲ ਪੈਂਟ ਜਿਵੇਂ ਕੋਈ ਆਫਿਸ ਵਗੈਰਾ ਜਾਣਾ ਜਾਂ ਜਿਹੜੇ ਫਾਰਮਲ ਪੈਂਟ ਪਾਉਣ ਦੇ ਸ਼ੌਕੀਨ ਨੇ ਉਦਾਂ ਦੇ ਇਹ 'ਚ ਸਾਈਜ਼ ਸਾਰੇ ਤੁਹਾਨੂੰ ਮਿਲਣੇ ਆ।
जी
ਇੱਥੇ ਆਏ ਹੋ, ਕਿੱਦਾਂ ਦਾ ਲੱਗਿਆ ਤੁਹਾਨੂੰ ਇੱਥੇ ਆ ਕੇ, ਕਿੱਦਾਂ ਦੀਆਂ ਜਿਹੜੇ ਦੇਖੇ ਹੋਣੇ ਤੁਸੀਂ ਇੱਥੇ ਆ ਕੇ?
ਹਾਂਜੀ ਹਾਂਜੀ ਹਾਂਜੀ। ਮੈਨੂੰ ਮਤਲਬ ਜਿਵੇਂ ਸ਼ਰਟਾਂ ਤਾਂ ਕਾਫੀ ਵਧੀਆ ਜੀ, ਨੋਰਮਲ ਹੈ ਅਤੇ ਰੇਟ ਵੀ ਠੀਕ ਹੈ, ਕੁਆਲਿਟੀ ਵੀ ਅੱਛੀ ਹੈ ਅਤੇ ਸਾਰੀਆਂ ਕਾਟਨ ਬੇਸ ਹੈ।
ਹੂੰ ਹੂੰ ਹੂੰ
ਔਰ ਇੱਕ ਉੱਧਰ ਲੋਟੋ ਦਾ ਬੜਾ ਅੱਛਾ ਇਹਨਾਂ ਕੋਲ ਉਹ ਸਲੀਪਰ ਲੱਗੇ ਹੋਏ, ਉਹ ਵੀ ਮੈਨੂੰ ਚੰਗੇ ਲੱਗੇ, ਉਹ ਵੀ ਮੈਂ ਤਿੰਨ ਚਾਰ ਤਿੰਨ ਕੁ ਪੀਸ ਲਾਏ ਉਹ ਵੀ ਬਹੁਤ ਵਧੀਆ ਲੱਗੇ ਉਹ।
ਅੱਛਾ, ਵੀ ਸਾਰਾ ਹੈਵੀ ਕੰਪਨੀ ਦਾ ਮਿਲਦਾ ਹੈ ਨਾ ਤਕਰੀਬਨ ਜੋ ਵੀ ਚੀਜ਼ ਇੱਥੇ ਆ।
ਇੱਕ ਹਾਂ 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 ਹਾਂ, ਬਿਲਕੁਲ ਜੀ ਬਿਲਕੁਲ, ਜੈਨੂਅਨ, ਮੈਨੂੰ ਜੈਨੂਅਨ ਲੱਗਿਆ ਜੀ।
ਹੂੰ
ਬੱਚਿਆਂ ਦੇ ਟੀ ਸ਼ਰਟਸ ਬਹੁਤ ਅੱਛੀਆਂ ਪਈਆਂ ਜੀ ਇੱਥੇ, ਕਾਟਨ ਦੇ ਵਿੱਚ, ਅੱਜ ਮੌਸਮ ਦੇ ਵਿੱਚ ਰਫ ਐਂਡ ਟਫ ਹੈ ਜੀ ਬੱਚਿਆਂ ਲਈ।
ਹੂੰ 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 ਪਾਉਣ ਵਾਸਤੇ ਵਧੀਆ, ਜਿਵੇਂ ਗਰਮੀ ਚੱਲ ਰਹੀ ਹੈ ਨਾ।
ਹਾਂ, ਮੈਂ ਤਾਂ ਵੀਰ ਜੀ ਮੈਂ ਤਾਂ ਖੁਦ ਤਿੰਨ ਟੀ ਸ਼ਰਟਾਂ ਲੈ ਰਿਹਾ ਜੀ, ਇਹ ਖੁਦ ਆਹ ਲੈ ਰਿਹਾ ਉਹ।
ਹੂੰ ਹੂੰ ਅੱਛਾ, ਯਾਨੀ ਕਿ ਵਧੀਆ ਲੋਕਾਂ ਨੂੰ ਆਉਣਾ ਚਾਹੀਦਾ ਇੱਥੇ ਹਨਾ।
ਹਾਂ ਬਿਲਕੁਲ ਜੀ, ਆਹ ਲੈ ਲਈਆਂ ਜੀ ਆਪਾਂ ਤਾਂ।
ਤੇ ਆਹ ਪੈਂਟਾਂ ਆ ਗਈਆਂ ਇੱਧਰ ਜੈਂਟਸ ਦੀਆਂ, ਜਿਨ੍ਹਾਂ ਨੇ ਲੈਣੀਆਂ ਹੈਗੀਆਂ 799 ਰੁਪਏ ਦੇ ਵਿੱਚ ਤੁਹਾਨੂੰ ਪੈਂਟ ਮਿਲਣੀ ਹੈ।
जी जी सर।
ਇੱਧਰ ਆ ਟੀ-ਸ਼ਰਟ ਆ ਗਈ ਹੈ ਨਾ, ਤੇ ਆਹ ਟੀ-ਸ਼ਰਟ ਆ ਗਈ ਜੈਂਟਸ, ਤੇ 599 ਰੁਪਏ ਦੇ ਵਿੱਚ ਜਿਹੜੀ ਸਾਰੀਆਂ ਕੰਪਨੀ ਦੀਆਂ, ਆਹ ਦਿਖਾ ਦੀ ਨੇੜੇ ਆ ਕੇ ਨਾ, 2199 ਰੁਪਏ ਦੀ ਜਿਹੜੀ ਇਹ ਟੀ-ਸ਼ਰਟ ਹੈ ਜਿਹੜੀ ਤੁਹਾਨੂੰ 599 ਰੁਪਏ ਦੇ ਵਿੱਚ ਮਿਲਣੀ ਹੈ।
ये टी शर्ट आ गया जी।
ਸਾਰੀਆਂ ਕੰਪਨੀ ਦੀਆਂ US polo ਦੀ ਜਿਹੜੀ ਇਹ ਟੀ-ਸ਼ਰਟ ਆ, ਦੇਖੋ ਆਹ ਲੋਗੋ ਵੀ ਲੱਗਿਆ ਹੋਇਆ ਇਹਦਾ। ਤੇ ਇਦਾਂ ਦੀਆਂ ਟੀ-ਸ਼ਰਟਾਂ ਆਹ ਦਿਖਾ ਦੇ ਹਨਾ, ਵਾਧੂ ਜਿੰਨੀਆਂ ਮਰਜ਼ੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਤੇ ਆਹ ਦੇਖੋ ਸਪੋਰਟਸ,
इसकी टी शर्ट है सर, ये देखिए।
ਆ ਜਿਹੜੇ ਸਪੋਰਟਸ ਵਾਲੇ ਨੇ ਜਾਂ ਜਿਮ ਵਗੈਰਾ ਜਾਂਦੇ ਨੇ ਉਹਨਾਂ ਵਾਸਤੇ ਹਨਾ, ਬਹੁਤ ਸੌਫਟ ਕੱਪੜਾ ਇਹ ਤੇ 599 ਰੁਪਏ ਦੇ ਵਿੱਚ ਸਿਰਫ।
जी जी,
ਤੇ ਜੀਨਸ ਆ ਗਈਆਂ, ਇਹ ਹੈਗੀਆਂ 999 ਰੁਪਏ ਦੇ ਵਿੱਚ ਜਿਹੜੀ ਤੁਹਾਨੂੰ ਜੀਨਸ ਮਿਲਣੀ ਹੈ ਹਨਾ।
इसके लिए डेनिम्स है, इसमें आपको मिल जाएगी जी लिवाइस, पेपे, फ्लाइंग मशीन, इसमें बड़ी बड़ी ब्रांड मिलेंगी आपको मेंस में जी, सारे साइज मिलेंगे इसमें अवेलेबल।
ਅੱਛਾ, ਇਸਮੇਂ ਹਾਂ ਸਭੀ ਸਾਰੇ ਸਾਈਜ਼ ਮਿਲਣਗੇ। ਆ ਜਿਵੇਂ ਲਵਾਈਸ ਦੀ ਆ, ਆਹ ਦਿਖਾ ਦੀ ਬਈ ਨੇੜੇ ਆ ਕੇ ਨਾ, ਆਹ ਦੇਖੋ ਲਵਾਈਸ ਦਾ, ਲਵਾਈਸ ਦੀ ਮਿਲੂਗੀ।
हाँ जी सर,
ਹੋਰ ਵੀ ਕਈ ਬ੍ਰਾਂਡ ਨੇ ਜਿਹੜੇ ਇਹ 'ਚ ਤੁਹਾਨੂੰ ਮਿਲਣੇ ਹੈਗੇ।
हाँ जी जी, फ्लाइंग मशीन है, सारे बड़े बड़े ब्रांड मिलेंगे सर यहाँ पर।
ਹਾਂ, ਤੇ ਆਹ ਵੇਖੋ ਨਾ, ਸਾਰੇ ਚੰਗੇ ਬ੍ਰਾਂਡ ਜਿਹੜੇ ਵਧੀਆ ਬ੍ਰਾਂਡ ਨੇ ਉਹ ਤੁਹਾਨੂੰ ਮਿਲਣੇ ਆ 999 ਰੁਪਏ ਦੇ ਵਿੱਚ।
जी।
ਇੱਧਰ ਵੀ ਸ਼ਰਟ ਆ ਗਈ ਤੁਹਾਨੂੰ ਜਿਹੜੀ ਇਹ 850 ਰੁਪਈਆਂ ਦੇ ਵਿੱਚ। ਆਹ ਬਾਜੂ ਦੇ ਵਿੱਚ।
यहाँ पे सर आपको ब्लेजर मिलेंगे, जैसे कि official blazer, casual, party wear, ये पार्टी वियर ब्लेजर भी आपको यहाँ मिलेंगे और यहाँ पे आपको ऑफिशियल ब्लेजर भी मिलेंगे। ये ब्लेजर अगर आप इसकी ऑनलाइन वैल्यू देखते हैं, ब्लैकबेरी ब्रांड है, सर्च कर सकते हैं, ये 8 से 9 हज़ार रुपये का ब्लेजर है सर।
ਅੱਛਾ, ਆ ਦੇਖੋ। ਇਹ ਵਾਲਾ ਆਪਣੇ ਪਾਸ ਕਿਤਨੇ?
जी सर, ये मात्र यहाँ पे 999 रुपये में दिया जा रहा है।
999 ਰੁਪਏ ਦਾ ਸਿਰਫ ਤੁਹਾਨੂੰ ਇਹ ਮਿਲਣਾਗਾ।
जी सर, ये 15,000 रुपये से स्टार्टिंग प्राइसिंग होती है सर इनकी, ये शूज़ की।
ਤਾਂ ਦਿਖਾ ਦੀ ਵੀ ਕੰਪਨੀ ਦਾ ਨਾਮ। ਅੱਛਾ, 15,000 ਚ।
हाँ जी, ब्रांड नाम दिखाइए और सर्च कर लीजिए, ये दिखाइए,
15,000 ਦੇ ਬੂਟ ਕਿੰਨੇ ਦੇ ਆਪਣੇ ਪਾਸ?
ये 15,000 से प्राइसिंग स्टार्ट होती है इनकी। ये 25-25 हज़ार तक के बूट होते हैं, हमारे यहाँ पे मात्र ये 2-2 हज़ार रुपये में दिए जा रहे हैं,
15,000 ਵਾਲੇ ਬੂਟ ਸਿਰਫ 2000 ਰੁਪਏ ਦੇ ਵਿੱਚ।
2-2 हज़ार रुपये में। जी सर,
15,000 ਵਾਲੇ ਬੂਟ ਸਿਰਫ 2000 ਰੁਪਏ ਦੇ ਵਿੱਚ ਮਿਲਣਗੇ। ਤੇ ਇਹ ਸਾਰੇ ਸਾਰੇ ਕੰਪਨੀ ਦੇ ਨੇ ਜਿੰਨੇ ਪਏ ਆ ਇੱਥੇ।
हाँ जी सर, ये बुगाटी ब्रांड है।
ਆਹ ਦਿਖਾਈ ਬਈ ਇਕੱਲੇ ਆ ਗਏ ਹਨਾ, ਆਹ ਦਿਖਾ ਦੇ ਇੱਥੇ ਜਿਹੜੇ ਪਏ ਨੇ।
हाँ जी, कोहान बुगाटी ब्रांड जी, बिल्कुल दिखाइए।
ਹਾਂ, ਇਹ ਸਾਰੇ ਬ੍ਰਾਂਡ ਦੇ ਨਾਮ ਵੀ ਉੱਪਰ ਲਿਖੇ ਹੋਏ ਆ ਤੇ ਰੇਟ ਆ ਦੇਖੋ ਤੁਸੀਂ 7999 ਰੁਪਏ ਆ ਰੇਟ ਵੀ ਇਹਦਾ ਲਿਖਿਆ ਬਕਾਇਦਾ। ਤੇ ਇਧਰੋਂ
पहाड़ी इलाकों के लिए हमारे पास बुगाटी के बूट्स है जी।
ਅੱਛਾ, ਆ ਦੇਖੋ ਤੁਸੀਂ ਜਿਨ੍ਹਾਂ ਨੇ ਪਹਾੜਾਂ ਪੂੜਾਂ ਜਿਹੜੇ ਸੈਰ ਸੂਰ ਕਰਨੇ ਆਉਂਦੇ ਆ ਜਾਂ ਸਰਦੀ 'ਚ ਪਾਉਣੇ, ਮਤਲਬ ਠੰਡ ਤਾਂ ਨਹੀਂ ਲੱਗਦੀ ਇਹਨਾਂ ਦੇ ਵਿੱਚ ਹਨਾ, ਬਿਲਕੁਲ ਠੰਡ ਨਹੀਂ ਲੱਗਣੀ ਇਹਦੇ ਵਿੱਚ।
ये सर्दियों में जी जी बिल्कुल, जी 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 बिल्कुल नहीं लगते इनमें।
ਇਹ ਵੀ 2000 ਰੁਪਏ ਦੇ।
ये भी 2000 है जी।
ਅੱਛਾ, ਇਹ ਵੀ 2000 ਰੁਪਏ ਦੇ ਵਿੱਚ ਹੈ ਨਾ। ਦੇਖੋ ਤੁਸੀਂ ਵੱਡੇ ਵੱਡੇ ਜਿਹੜੇ ਬੂਟ ਪਏ ਆ ਤੇ 2000 ਰੁਪਏ ਦੇ ਵਿੱਚ ਤੁਹਾਨੂੰ ਹਾਈ ਨੈਕ ਵਾਲੇ ਜਿਹੜੇ ਬੂਟ ਮਿਲਣਗੇ। ਆ ਥੱਲੇ ਵੀ ਪਏ ਨੇ, ਇਹ ਸਿਰਫ 2000 ਰੁਪਏ ਦੇ ਵਿੱਚ ਤੁਹਾਨੂੰ ਮਿਲਣੇ ਆ। ਤੇ ਵੀ ਆ ਜਿਵੇਂ ਫਾਰਮਲ ਬੂਟ ਨੇ, ਜਿਨ੍ਹਾਂ ਨੇ ਫਾਰਮਲ ਪੈਂਟ ਦੇ ਨਾਲ ਫਾਰਮਲ ਬੂਟ ਚਾਹੀਦੇ ਨੇ ਉਹ ਵੀ ਮਿਲ ਜਾਣੇ ਆ, ਤੇ ਲੈਦਰ ਦੇ ਵੀ ਮਿਲ ਜਾਣੇ ਆ। ਤੇ ਇੱਧਰ ਜਿਵੇਂ ਦੇਖੋ ਸਪੋਰਟ ਸ਼ੂਜ਼ ਆ ਉਹ ਵੀ ਮਿਲ ਜਾਣੇ ਆ। ਸੈਂਡਲ ਆ ਗਿਆ ਨਾ, ਇਹ ਵੀ ਸਾਰੇ ਕੰਪਨੀ ਦੇ, ਜਿਵੇਂ ਐਡੀਡਾਸ ਦੇ ਸਾਰੇ, ਡਿਊਕ ਦੇ ਸਾਰੇ ਕੰਪਨੀ ਦੇ ਜਿਹੜੇ ਤੁਹਾਨੂੰ ਮਿਲਣੇ ਆ।
जी सर,
ਇਹਨਾਂ ਦਾ ਰੇਟ ਕੀ ਹੈ?
ये सर एडिडास के सैंडल्स है हमारे पास, ये 2500 रुपये का ऑनलाइन है ये सैंडल, बट हमारे यहाँ पे अगर आप दो जोड़ी सैंडल लेते हो तो मात्र 1599 रुपये में दो जोड़ी।
ਅੱਛਾ,
अगर आप ऑनलाइन लेते हो या आउटलेट से लेने जाते हो तो 1500 से 2500 रुपये का एक पड़ेगा आपको।
1599 ਰੁਪਏ ਦੇ ਵਿੱਚ। ਅੱਛਾ, ਆ ਦੇਖੋ ਐਡੀਡਾਸ ਦੇ ਜਿਹੜੇ ਸੈਂਡਲ ਨੇ 1599 ਰੁਪਏ ਦੇ ਵਿੱਚ ਦੋ ਜੋੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ, ਤੇ 999 ਰੁਪਏ ਦੇ ਵਿੱਚ ਇੱਕ ਜੋੜਾ ਤੁਹਾਨੂੰ ਇਹਦੇ ਵਿੱਚ ਮਿਲਣਾਗਾ। ਤੇ ਇਹ ਤੋਂ ਇਲਾਵਾ ਇੱਧਰ ਵੀ ਆ ਗਿਆ ਹਨਾ, ਇਹ ਆਪਣੇ ਸਪੋਰਟ ਸ਼ੂਜ਼ ਆ ਗਏ ਜਿਨ੍ਹਾਂ ਨੇ, ਹਾਂ ਸਪੋਰਟ ਸ਼ੂਜ਼ ਆ ਗਏ।
ये देखिए सर, सपोर्ट्स के शूज़ जी
ਤੇ ਇਹਨਾਂ ਦਾ ਰੇਟ ਕੀ ਹੈ? 999 ਰੁਪਏ ਹਨਾ।
जी सर,
ਤੇ ਇਹ ਵੀ ਐਡੀਡਾਸ ਦੇ ਜਾਂ ਹੋਰ ਕਈ ਕੰਪਨੀਆਂ ਦੇ ਇਹਦੇ ਵਿੱਚ ਪਏ ਨੇਗੇ। ਤੇ ਇੱਧਰ ਵੀ ਜਿਹੜੇ ਤੁਹਾਨੂੰ ਸ਼ੂਜ਼ ਮਿਲਣੇ ਹੈਗੇ ਨੇ, ਲੋਟੋ ਦੇ ਜੀ ਇਹ?
ये लोटो स्लीपर है सर।
ਹਾਂ, ਲੋਟੋ ਦੇ ਸਲੀਪਰ ਨੇ ਤੇ ਵੈਸੇ ਤੁਸੀਂ ਮੈਨੂੰ ਲੱਗਦਾ ਆਨਲਾਈਨ ਚੈੱਕ ਕਰੋਗੇ ਤੇ ਖਾਸੇ ਮਹਿੰਗੇ ਮਿਲਣੇ ਤੁਹਾਨੂੰ, ਤੇ 299 ਰੁਪਏ ਦੇ ਵਿੱਚ।
ये अगर आप वैसे चेक करोगे 1299 रुपए का है, ऑनलाइन अगर मंगाओगे तो ये आपको पड़ेगा 999 रुपए में, लेकिन सेल में दिया जा रहा मात्र 299 रुपए में।
299 ਰੁਪਏ ਦੇ ਵਿੱਚ ਜਿਹੜਾ ਤੁਹਾਨੂੰ ਇਹ ਜਿਹੜਾ ਸੈਂਡਲ ਦਿੱਤੇ ਜਾਣੇ ਆ ਤੇ ਹਰੇਕ ਚੀਜ਼ ਹੈ ਨਾ। ਇੱਕ ਵਾਰੀ ਮਾੜਾ ਦਿਖਾ ਦੇ ਇੱਧਰ ਨੂੰ ਘੁਮਾ ਕੇ ਨਾ ਕੈਮਰਾ। ਇਹ ਦੇਖੋ ਤੁਸੀਂ, ਬਹੁਤ ਵੱਡੀ ਸੇਲ ਆ ਤੇ ਲੋਕ ਤੁਸੀਂ ਦੇਖੋ, ਬਠਿੰਡੇ ਦੇ ਲੋਕ ਜਿਹੜੇ ਇੱਥੇ ਲੈਣ ਵਾਸਤੇ ਕੱਪੜੇ ਇੱਥੇ ਪਹੁੰਚ ਰਹੇ ਆ ਤੇ ਦੂਰੋਂ ਨੇੜੇ ਜਿਹੜੇ ਸਾਰੇ ਇੱਥੇ ਲੋਕ ਇੱਥੇ ਆ ਰਹੇ ਆ ਕੱਪੜੇ ਲੈਣ ਵਾਸਤੇ, ਕਿਉਂਕਿ ਹਰੇਕ ਚੀਜ਼ ਜਿਹੜੀ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣੀ ਹੈ।
हाँ, लोगों की डिमांड देख लीजिए, जैसे पता लगा है।
ਜਿੱਦਾਂ ਬੱਚਿਆਂ ਦੇ ਚੱਪਲਾਂ, ਸੈਂਡਲਾਂ ਜਾਂ ਲੇਡੀਜ਼ ਦੇ ਸੈਂਡਲ ਤੁਹਾਨੂੰ ਉਹ ਵੀ ਬਹੁਤ ਘੱਟ ਰੇਟਾਂ ਦੇ ਵਿੱਚ 199 ਰੁਪਏ ਦੇ ਵਿੱਚ।
ये लेडीज के लिए हमारे पास स्लीपर्स है सर, बहुत अच्छा अच्छा आर्टिकल है, मात्र 199 रुपए में।
199 ਰੁਪਏ ਦੇ ਵਿੱਚ ਮਿਲ ਜਾਣੀ ਆ। ਤੇ ਆਪਣੀ ਇਹ ਜੇ ਲੋਕੇਸ਼ਨ ਕੀ ਹੈ ਜੀ ਜਿੱਥੇ ਆਪਾਂ ਖੜੇ ਹਾਂ?
सर ये लोकेशन है अपनी छाबड़ा पैलेस, ये स्पोर्ट्स स्टेडियम के अपोजिट में।
ਸਟੇਡੀਅਮ ਤੇ ਟਾਈਮਿੰਗ क्या रहेगी अपनी इसकी?
सुबह 10 से रात के 10 बजे तक।
ਤੇ ਕਿਤਨਾ ਟਾਈਮ ਇਹ ਚਲੇਗੀ ਸੇਲ?
ये संडे तक रहेगी सर, ये लास्ट 9 जून को लास्ट रहेगा, 10 बजे तक ओपन।
10 ਵਜੇ 9 ਜੂਨ ਤੱਕ ਜਿਹੜੀ ਇਹ ਸੇਲ ਇੱਥੇ ਰਹਿਣੀ ਹੈ ਤੇ ਛਾਬੜਾ ਪੈਲਸ ਦੇ ਵਿੱਚ ਸੇਲ ਲੱਗੀ ਆ, ਤਾਂ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਆਪਣੇ ਬੱਚਿਆਂ ਦੇ, ਆਪਣੇ ਵਾਸਤੇ, ਆਪਣੇ ਕਿਸੇ ਰਿਸ਼ਤੇਦਾਰ ਵਾਸਤੇ, ਕਿਉਂਕਿ ਗਰਮੀਆਂ ਹੈਗੀਆਂ, ਛੁੱਟੀਆਂ ਤੇ ਕਿਤੇ ਬਾਹਰ ਅੰਦਰ ਜਾਣਾ ਹੁੰਦਾ, ਤਾਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਇੱਥੋਂ ਜਿਹੜੇ ਕੱਪੜੇ, ਟਾਵਲ ਜਾਂ ਕੁਝ ਹੋਰ ਵੀ ਚੀਜ਼ ਜਿਹੜੀ ਘਰ ਦੀ ਸਾਜੋ ਸਜਾਵਟ ਵਾਸਤੇ ਸਮਾਨ ਚਾਹੀਦਾ, ਉਹ ਇੱਥੋਂ ਮਿਲ ਜਾਣਾ। ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।